ਦਮ ਦਮੇ ਹੋਏ ਗੁਰੂ ਜੀ ਤਿਆਰ ਜਾਂ, ਦੱਖਣ ਨੂੰ ਜਾਣਾ ਦੱਸਿਆ ਵਿਚਾਰ ਜਾਂ, ਦੱਖਣ ਨੂੰ ਜਾਣਾ ਦੱਸਿਆ ਵਿਚਾਰ ਜਾਂ।
ਉਹ ਸ਼ਾਮ ਸ਼ਾਮ ਅੱਖੀਆਂ ਚੋਂ ਵਹਿੰਦਾ ਨੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ।
ਦਮ ਦਮੇ ਹੋਏ ਗੁਰੂ ਜੀ ਤਿਆਰ ਜਾਂ, ਦੱਖਣ ਨੂੰ ਜਾਣਾ ਦੱਸਿਆ ਵਿਚਾਰ ਜਾਂ, ਦੱਖਣ ਨੂੰ ਜਾਣਾ ਦੱਸਿਆ ਵਿਚਾਰ ਜਾਂ।
ਉਹ ਸ਼ਾਮ ਸ਼ਾਮ ਅੱਖੀਆਂ ਚੋਂ ਵਹਿੰਦਾ ਨੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ।
ਉਹ ਜ਼ਾਲਮਾਂ ਦੀ ਫੌਜ 10,000 ਹੈ, ਘੇਰਿਆ ਉਹਨਾਂ ਆਣ ਗੁਰੂ ਦਰਬਾਰ ਹੈ, ਘੇਰਿਆ ਉਹਨਾਂ ਆਣ ਗੁਰੂ ਦਰਬਾਰ ਹੈ।
ਉਹ ਦਿੱਤੇ ਨੇ ਵਿਛੋੜ ਭੈਣਾਂ ਨਾਲ ਵੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ।
ਓਏ ਅੰਮ੍ਰਿਤਸਰ ਵਿੱਚ ਹੁੰਦਾ ਕਹਿਰ ਜੀ, ਅੰਮ੍ਰਿਤਸਰ ਵਿੱਚ ਹੁੰਦਾ ਕਹਿਰ ਜੀ, ਬਦੋਸ਼ੀਆਂ ਦੇ ਖੂਨ ਦੀ ਚਲਾਤੀ ਨਹਿਰ ਜੀ, ਬਦੋਸ਼ੀਆਂ ਦੇ ਖੂਨ ਦੀ ਚਲਾਤੀ ਨਹਿਰ ਜੀ।
ਅਸਲੋਂ ਹੀ ਉਹਦੀ ਘਿਰ ਗਈ ਜ਼ਮੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ।
ਜਹਾਨ ਖਾਨ ਪਾਪੀ ਕਰਦਾ ਜੋ ਕਾਰੇ ਜੀ, ਗਿਣ ਕੇ ਨਾ ਮੈਥੋਂ ਦੱਸੇ ਜਾਣ ਸਾਰੇ ਜੀ, ਗਿਣ ਕੇ ਨਾ ਮੈਥੋਂ ਦੱਸੇ ਜਾਣ ਸਾਰੇ ਜੀ।
ਉਹ ਵੇਖ ਕੇ ਤੇ ਦਿਲ ਬੰਨਦਾ ਨਾ ਧੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ।
ਓ ਅੰਮ੍ਰਿਤ ਸਰੋਵਰ ਹੈ ਪੂਰੀ ਜਾਮ ਦਾ, ਦਿਲ ਵਿੱਚ ਪਾਪੀ ਨਾ ਸ਼ਰਮ ਖਾਂਵਦਾ, ਦਿਲ ਵਿੱਚ ਪਾਪੀ ਨਾ ਸ਼ਰਮ ਖਾਂਵਦਾ।
ਉਹ ਕਿਹਾ ਏ ਸਿੰਘਾਂ ਨੇ ਵਹਾ ਕੇ ਨੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ।
ਉਹ ਚੌਥੇ ਪਾਤਸ਼ਾਹ ਨੇ ਹੱਥੀਂ ਟੱਪ ਲਾਇਆ ਜੀ, ਨਕਸ਼ਾ ਜੋ ਸੱਚ ਖੰਡ ਦਾ ਬਣਾਇਆ ਜੀ, ਨਕਸ਼ਾ ਜੋ ਸੱਚ ਖੰਡ ਦਾ ਬਣਾਇਆ ਜੀ।
ਉਹ ਦਿੱਤੀ ਹੈ ਬਦਲ ਉਹਨਾਂ ਤਸਵੀਰ ਜੀ, ਦਿੱਤੀ ਹੈ ਬਦਲ ਉਹਨਾਂ ਤਸਵੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ।
ਟੋਕਰੀ ਸੀ ਢੋਈ ਬਾਬੇ ਬੁੱਢੇ ਆਪ ਜੀ, ਹੁੰਦਾ ਗੁਰਬਾਣੀ ਦਾ ਜਿੱਥੇ ਹੈ ਜਾਪ ਜੀ, ਹੁੰਦਾ ਗੁਰਬਾਣੀ ਦਾ ਜਿੱਥੇ ਹੈ ਜਾਪ ਜੀ।
ਚੁੱਕਦੇ ਸੀ ਜਿੱਥੇ ਆ ਪੀਰਾਂ ਦੇ ਪੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ।
ਉਹ ਮਾਲਾ ਵਾਲੇ ਹੱਥ ਪੈ ਗਏ ਤਲਵਾਰ ਨੂੰ ਓ, ਮਾਲਾ ਵਾਲੇ ਹੱਥ ਪੈ ਗਏ ਤਲਵਾਰ ਨੂੰ, ਆਖਦਾ ਬ੍ਰਹਮਪੁਰੀ ਜਥੇਦਾਰ ਨੂੰ, ਆਖਦਾ ਬ੍ਰਹਮਪੁਰੀ ਜਥੇਦਾਰ ਨੂੰ।
ਦੇ ਦਿਓ ਹੁਕਮ ਕੱਤੀਏ ਵਹੀਰ ਜੀ, ਦੇ ਦਿਓ ਹੁਕਮ ਕੱਤੀਏ ਵਹੀਰ ਜੀ, ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ,
ਜ਼ੁਲਮ ਦੀ ਕੀਤੀ ਜ਼ਾਲਮਾਂ ਅਖੀਰ ਜੀ।